ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਰਸਤਾ ਦੱਸ ਰਹੇ ਹਨ। ਅਸੀਂ ਭੁੱਲੇ ਹਾਂ। ਗੁਆਚੀ ਚੀਜ਼ ਹੋ ਸਕਦਾ ਲੱਭੇ ਨਾ ਲੱਭੇ। ਸੋ ਪਿੱਛੇ ਜੋ ਗੁਰੂ ਅਵਤਾਰ ਸੀ, ਮਹਾਂਪੁਰਸ਼ ਸੀ, ਪੰਡਤ ਸੀ, ਮੁੱਲਾ ਸੀ, ਉਹ ਸਾਰੇ ਕੇਸਾਧਾਰੀ ਸੀ। ਸੋ ਜਿਹੜਾ ਵੀ ਕਰਮ ਕਰਨਾ ਉਹਦੇ 'ਚ ਹੀ ਵਰਦਾਨ ਹੈ, ਉਹਦੇ 'ਚ ਹੀ ਸਰਾਪ ਹੈ। ਅਸੀਂ ਕਿਹੜਾ ਬੀਜ ਬੀਜਣਾ ਹੈ? ਜੋ ਜੀਏ ਸੋ ਉਗਵੈ, ਜੋ ਜੀਏ ਹੋਏ ਸੋ ਉਗਵੈ। ਮੂੰਹ ਕਾ ਕਹਿਆ ਵਾਓ, ਬੀਜੇ ਬਿਖ ਮੰਗੈ ਅੰਮ੍ਰਿਤ, ਵੇਖੋ ਇਹੋ ਨਿਆਓ। ਸੋ ਇਹ ਅਸੀਂ ਚਾਰ ਤਰ੍ਹਾਂ ਦੇ ਮੂਰਖ ਹਾਂ। ਵਿਅਰਥ ਦੀ ਆਸਾ, ਵਿਅਰਥ ਦੇ ਕਰਮ, ਵਿਅਰਥ ਦਾ ਗਿਆਨ, ਇੱਕ ਮਨ ਨਾ ਮੰਨਣਾ। ਸੋ ਇਹ ਮੱਛੀ ਨਾ ਪਾਣੀ ਜੀਵਨ ਹੈ, ਚਾਹੇ ਹੋਰ ਸਮੁੰਦਰ ਚ ਲੈ ਜਾਓ, ਪਾਣੀ ਚਾਹੀਦਾ ਹੈ। ਜੇ ਦੁੱਧ ਦੇ ਗੜਵੇ 'ਚ ਵੱਡੇ ਬਰਤਨ 'ਚ ਮੱਛੀ ਨੂੰ ਛੱਡ ਦਈਏ, ਨਹੀਂ, ਮਰਨ ਹੋ ਜਾਏਗਾ ਉਹਦਾ। ਸੋ ਅਸੀਂ ਰੁੱਖਾਂ ਨੂੰ ਦੁੱਧ ਪਾਉਣ ਲੱਗ ਕੇ ਲੱਸੀਆਂ ਪਾਉਣ ਲੱਗ ਪਏ। ਸੋ ਠੀਕ ਹੈ ਕਿ ਜੀਵ ਜੰਤੂ ਨੂੰ ਪਿਆ ਦਿੰਦੇ, ਇਹ ਮੱਛੀ ਨੂੰ ਜੇ ਦੁੱਧ 'ਚ ਰੱਖ ਦਾਂਗੇ, ਦੁੱਧ ਦੇ ਸਗਲੇ 'ਚ ਨਹੀਂ, ਮਰ ਜੇਗੀ, ਮੌਤ ਹੋ ਜਾਏਗੀ ਉਹਦੀ। ਕੁਦਰਤ ਨੇ ਸਿਸਟਮ ਬਣਾਇਆ ਹੈ। ਸੋ ਇਹ ਨੀਅਤ ਰਾਸ ਕਰਨੀ ਪਏਗੀ। ਸੋ ਮਹਿੰਗੀ ਗੱਲ ਹੈ ਜੋ ਅੱਜ ਤੱਕ ਕਰਮ ਕੀਤੇ, ਮੰਦਰ ਗਏ, ਮਸੀਤ ਗਏ, ਗੁਰੂ ਘਰ ਗਏ, ਸੋ ਜੋ ਕਰਮ ਕਰਦੇ ਹਾਂ, ਧਾਰਮਿਕ ਧਰਮ ਪ੍ਰਵਾਨ ਹਨ? ਨਹੀਂ, ਨਹੀਂ ਹੋਏ। ਬਹੁਤ ਕਥਾ ਸੁਣੀ, ਕੀਰਤਨ ਸੁਣਿਆ, ਸ਼ਬਦ ਸੁਣਿਆ, ਪਾਠ ਕੀਤੇ, ਸੋ ਲੇਖੇ 'ਚ ਹੋਏ ਨਹੀਂ। ਜੇ ਤੇ ਦਰਸ਼ਨ ਨਹੀਂ ਹੋਏ, ਮੰਦਰ 'ਚ ਭਗਵਾਨ ਦੇ ਦਰਸ਼ਨ ਨਹੀਂ ਹੋਏ, ਇਹ ਮਸੀਤ ਤੋਂ ਅੱਲਾ ਨਹੀਂ, ਖੁਦਾ ਨਹੀਂ ਦਿਸਿਆ, ਵਾਹਿਗੁਰੂ ਨਹੀਂ ਮਿਲਿਆ, ਫਿਰ ਤੇਰੇ ਕਰਮ ਲੇਖੇ 'ਚ ਨੇ ਨਹੀਂ। ਠੀਕ ਹੈ, ਇੱਕ ਧਰਮ ਦਾ ਵੀ ਬਚਪਨ ਹੈ, ਜਵਾਨੀ ਹੈ, ਬੁਢਾਪਾ ਹੈ। ਸੋ ਸਕੂਲ 'ਚ ਇੱਕ ਇੱਕ ਪੌੜੀ ਚੜ੍ਹ ਕੇ ਮੰਜ਼ਲ ਤੈਅ ਹੋਏਗੀ। ਤੂੰ ਤੁਰਨਾ ਸਿੱਖ। ਇਹ ਜੋ ਲਹਿਰਾਂ ਨੇ ਨਾ, ਇਹ ਨਹੀਂ ਰੁਕਣੀਆਂ। ਤੂੰ ਕਿਸ਼ਤੀ ਨੂੰ ਚੱਪੂ ਮਾਰ। ਸੋ ਆਪਣੇ ਆਪ ਨੂੰ ਸਮਝ। ਇਹ ਮਦੀਰਾ ਹੈ, ਦੁਹਾਣਾ ਹੈ, ਰੰਗ ਕਿਸ ਨੇ ਵਿੱਚ ਪਾਤੇ? ਬੀਜ ਬੀਜਿਆ ਸੀ, ਦੁਹਾਣਾ ਸੀ, ਕਿਸ ਨੇ ਲਾਲ ਰੰਗ ਵਿੱਚ ਪਾਤਾ? ਇਹ ਅੰਬ 'ਚ ਕਿਸ ਨੇ ਮਠਾਸ ਪਾਈ? ਇਹ ਦਿਲ ਕਿਵੇਂ ਚੱਲ ਰਿਹਾ ਹੈ? ਖੂਨ ਕਿਵੇਂ ਬਣ ਰਿਹਾ ਹੈ? ਇਹ ਜੋ ਚਰਬੀ ਹੈ ਨਾ, ਇਹਦਾ ਤਰਲ ਪਦਾਰਥ ਖੂਨ ਹੈ। ਸੋ ਜੋ ਅਸੀਂ ਲੰਗਰ ਛਕਿਆ, ਅੰਦਰ ਰਹਿ ਗਿਆ, ਉਹਦਾ ਇਹ ਸਰੀਰ ਹੈ ਬਣਿਆ ਪੰਜਾਂ ਤੱਤਾਂ ਤੋਂ। ਜੋ ਅਸੀਂ ਸੁਣਿਆ ਅੱਜ ਤੱਕ ਜਾਂ ਵੇਖਿਆ, ਜੋ ਅੰਦਰ ਰਹਿ ਗਿਆ ਉਹ ਮਨ ਹੈ। ਮਨ ਨਹੀਂ ਵੱਜ ਰਿਹਾ। ਦੁੱਖ ਦਾਰੂ ਸੁਖ ਰੋਗ ਪਿਆ। ਸੋ ਦੁੱਖ ਦਾਰੂ ਸੀ। ਸੋ ਅਸੀਂ ਇਹ ਸਮਝਿਆ ਨਹੀਂ। ਇਹ ਚਾਰ ਤਰ੍ਹਾਂ ਦੇ ਜੋ ਕਰਮ ਹਨ, ਸਦੀਵੀ ਸੁੱਖ ਚਾਹੁੰਦੇ ਹਾਂ। ਸੋ ਜੇ ਗੁਰੂ ਦੇ ਪਿਤਾ ਕਹਿੰਦਾ, ਮੇਰੇ ਪਿਤਾ ਆਖਣ ਦਾ ਕੀ ਫਰਜ਼ ਹੈ ਜੇ ਮੇਰੇ ਆਖੇ ਨਹੀਂ ਲੱਗਣਾ? ਆਪਣਾ ਹੀ ਪਸ਼ੂ ਆਪਣੇ ਖੇਤ 'ਚ ਵੜਿਆ ਹੈ, ਕਿਹਨੂੰ ਲਾਂਭਾ ਦਈਏ? ਸਾਰੀ ਮਨ ਦੀ ਖੇਡ ਹੈ। ਸੋ ਬਾਹਰੋਂ ਘਰ ਨੂੰ ਆਉਣਾ ਹੈ, ਇਹ ਨਾਕੋ ਕਾਟੀ, ਕਾਨੋ ਕਾਟੀ, ਕਾਟ ਕੂਟ ਕੈ ਡਾਰੀ। ਸੋ ਇਹ ਭਗਤ ਜੀ ਕਹਿੰਦੇ, ਮੈਂ ਨੱਕ, ਕੰਨ, ਉਸਤਤ ਨਿੰਦਿਆ ਸੁਣਨੀ ਹੈ, ਕੰਨ ਨੂੰ ਕੱਟਤਾ ਹੈ, ਨੱਕ ਨੂੰ ਵੀ ਕੱਟਤਾ ਹੈ। ਵਾਸ਼ਨਾ, ਸੋ ਸੁਗੰਧ ਆਉਣੀ, ਇਹ ਮਨ ਦਾ ਸੁਭਾਅ ਹੈ। ਬਾਹਰ ਕੀ, ਬਾਹਰੋਂ ਕੀ ਖੜਕਾ ਹੋਇਆ, ਬਾਹਰੋਂ ਕੀ ਸੁਗੰਧਤ ਆਈ, ਕੀ ਦੁਰਗੰਧ ਆਈ, ਇਹ ਬਾਹਰ ਨੂੰ ਭੱਜਦਾ ਹੈ। ਸੋ ਪੁੱਠੀ ਗਿਣਤੀ ਵਾਲਾ ਜੀਵਨ ਹੈ। ਸੋ ਪੰਜ ਤਰ੍ਹਾਂ ਦੇ ਅਸੀਂ ਮੂਰਖ ਹਾਂ, ਪ੍ਰਵਾਨ ਨਹੀਂ ਹੋਣਾ। ਸੋ ਮੂਰਖ ਸਿਆਣਾ ਸਭ ਉਹਦਾ ਭਾਣਾ ਹੈ। ਲਾਭ ਹਾਨੀ ਦੋ ਦੋ ਹਨ। ਇਸਤਰੀ ਪੁਰਖ ਜੇ ਸਾਨੂੰ ਦੋ ਦਿਸਦੇ ਹਨ, ਸਾਨੂੰ ਗੁਰੂ ਦੀ ਲੋੜ ਹੈ। ਦਿਨ ਰਾਤ ਜੇ ਦੋ ਦਿਸ ਰਹੇ ਨਹੀਂ, ਇਹ ਚੌਵੀ ਘੰਟੇ ਹੀ ਹਨ। ਪਰਮੇਸ਼ਰ ਕਹਿੰਦਾ, ਮੈਨੂੰ ਗਲਤੀ ਦੱਸੋ। ਕੁਰਸੀ ਤੇ ਬਿਠਾ ਦਿੰਦਾ, ਆਪਣਾ ਕੰਟਰੋਲ ਰੂਮ ਵਿਖਾ ਦਿੰਦਾ ਹੈ। ਕੀ ਕਰਨਾ ਹੈ? ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ ਇਹ ਜੀਵਨ। ਸੋ ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਸੋ ਮੰਦਰ 'ਚ ਕੱਲੀ ਰਾਮ ਦੀ ਗੱਲ ਹੋਏਗੀ।